ਪਤਾ ਗੱਲ ਕੀ ਆ?
ਇਹ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਅਲਾਵਤਪੁਰ ਪਿੰਡ ਦੇ ਵਿੱਚ ਸਾਡਾ ਇੱਕ ਬਹੁਤ ਨੌਜਵਾਨ ਛੋਟਾ ਵੀਰ, ਸਭ ਲੋਕਾਂ ਨੇ ਕੱਲ੍ਹ ਦੀ ਸੋਸ਼ਲ ਮੀਡੀਆ ਦੇ ਉੱਤੇ ਨਿਊਜ਼ ਦੇਖੀ ਹੈ, 29 ਸਾਲ ਦਾ ਅਜੇਪਾਲ ਸਿੰਘ ਹਾਰਟ ਅਟੈਕ ਦੇ ਨਾਲ, ਬੜਾ ਪਿਆਰਾ ਬੱਚਾ ਸੀਗਾ। ਉਹਨਾਂ ਦੇ ਪਿਤਾ ਜੀ ਮੇਰੇ ਨਾਲ ਖੜੇ ਐਸਡੀਓ ਦੇ ਬਿਜਲੀ ਬੋਰਡ ਦੇ ਵਿੱਚ। ਬੇਟਾ ਉੱਥੇ ਟਰੱਕਿੰਗ ਦਾ ਕੰਮ ਕਰਦਾ ਸੀ, ਬੜਾ ਅੱਛਾ ਬਿਜ਼ਨਸ ਸੀਗਾ, ਪਰ ਅਚਾਨਕ ਹਾਰਟ ਅਟੈਕ ਜਿਹੜਾ ਉਹ ਆ ਗਿਆ। ਅਜੇ ਉਹਦਾ ਵਿਆਹ ਸੀਗਾ ਕਮਿੰਗ ਫਰਵਰੀ ਦੇ ਵਿੱਚ, ਆਉਣ ਵਾਲੇ ਫਰਵਰੀ ਦੇ ਵਿੱਚ ਉਹਦਾ ਵਿਆਹ ਹੋਣਾ ਸੀਗਾ। ਘਰ ਦੇ ਵਿਚਾਰੇ ਵਿਆਹ ਦੀਆਂ ਤਿਆਰੀਆਂ ਕਰਨ ਦੇ, ਫਿਰ ਕੁਦਰਤ ਦੇ ਰੰਗ ਹੈ, ਮਹਾਰਾਜ ਨੂੰ ਕੁਝ ਹੋਰ ਮਨਜ਼ੂਰ ਸੀਗਾ। ਸੋ ਮੈਂ ਅਫਸੋਸ ਕਰਨ ਆਇਆ ਸੀਗਾ। ਮੇਰੇ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ ਕਿ ਕਿਤੇ ਵੀ ਕਿਸੇ ਵੀ ਕੋਈ NRI ਨੂੰ ਸਮੱਸਿਆ ਤੇ ਉੱਥੇ ਜਾਣਾ। ਸੋ ਮੈਂ ਕਿਉਂਕਿ ਆਪਾਂ ਦੇ ਲਾਗੇ ਹਾਂ, ਆਪਣਾ ਪਿੰਡ ਵੀ ਨਾਲ ਹੈ ਜਗਦੇਵ ਕਲਾਂ ਇੱਥੋਂ, ਤੇ ਮੈਂ ਅਫਸੋਸ ਕਰਨ ਆਇਆ ਸੀ SDO ਸਾਹਿਬ ਦੇ ਨਾਲ, ਪਰਿਵਾਰ ਦੇ ਨਾਲ, ਕਿ ਕੋਈ ਕਿਸੇ ਇੱਕ ਤਰ੍ਹਾਂ ਦੀ ਸਾਡੀ ਸਰਕਾਰ ਦੀ, ਮਾਨ ਸਾਹਿਬ ਦੀ ਸਰਕਾਰ ਦੀ ਕੋਈ ਹੈਲਪ ਦੀ ਲੋੜ ਹੋਈ ਤੇ ਅਸੀਂ ਮਤਲਬ ਹਰ ਤਰ੍ਹਾਂ ਦੀ ਮਦਦ ਕਰਨ ਲਈ ਜਿਹੜੇ ਤਿਆਰ ਹਾਂ। ਪਰ ਕਿਉਂਕਿ ਇਹਨਾਂ ਦਾ ਪਰਿਵਾਰ ਉੱਥੇ ਆਲਰੇਡੀ ਸੈੱਟ ਹੈ, ਇਹਨਾਂ ਦੀ ਬੇਟੀ ਬੇਟਾ ਕੈਨੇਡਾ ਦੇ ਵਿੱਚ ਨੇ ਅਤੇ ਇਹਨਾਂ ਨੇ ਕਹਿੰਦੇ ਕਿ ਸਭ ਕੁਝ ਠੀਕ ਹੈ, ਪਰ ਮੈਂ ਕਿਹਾ ਕਿ ਕੋਈ ਵੀ ਕਿਸੇ ਕਿਸਮ ਦੀ ਕੋਈ ਲੋੜ ਹੋਵੇ ਅਸੀਂ ਨਾਲ ਹੈ। ਉਹ ਮਹਾਰਾਜ ਸੱਚੇ ਪਾਤਸ਼ਾਹ ਬੇਟੇ ਨੂੰ, ਅਜੇਪਾਲ ਨੂੰ ਸਾਡਾ ਸਾਥ ਛੱਡ ਗਿਆ, ਉਹਨੂੰ ਆਪਣੇ ਚਰਨਾਂ 'ਚ ਰੱਖੇ, ਉਹਦੇ ਬਾਪ ਨੂੰ, ਭੈਣ ਨੂੰ, ਭਰਾ ਨੂੰ, ਬਾਕੀ ਪਰਿਵਾਰ ਨੂੰ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਪਿੱਛੇ ਸੁੱਖ ਸ਼ਾਂਤੀ ਜਿਹੜੀ ਘਰ ਦੇ ਵਿੱਚ ਰੱਖੇ। ਮੈਂ ਇਸ ਕਰਕੇ
ਡੈੱਡ ਬਾਡੀ ਲਿਆਉਣ ਦੇ ਵਿੱਚ ਸਰਕਾਰ
ਨਾ ਮੈਂ ਪੁੱਛਿਆ, ਕਹਿੰਦੇ ਕੋਈ ਮਤਲਬ ਹੈ ਨਹੀਂ, ਜੇ ਕੋਈ ਲੋੜ ਪਊ ਤੇ ਅਸੀਂ ਹਾਜ਼ਰ ਹਾਂ। ਅਸੀਂ ਹਰ ਇੱਕ ਦੀ ਗੱਲ ਇੱਦਾਂ ਦੀ ਤੇ ਪਰਮਾਤਮਾ ਦੀ ਕਿਰਪਾ ਵੀ ਉਹਨਾਂ ਦੇ ਪਰਿਵਾਰ ਦੇ ਜੀਅ ਨੇ ਉੱਥੇ, ਜਿਹਦਾ ਕੋਈ ਵੀ ਨਹੀਂ ਉਹਦੀ ਵੀ ਮਦਦ ਕਰਦੇ, ਪਰ ਕਿਹਾ ਕਿ ਜੇ ਲੋੜ ਪਊਗੀ ਤੇ ਦੱਸਣਗੇ ਆਪਾਂ ਹਾਜ਼ਰ।
ਧਾਲੀਵਾਲ ਸਾਹਿਬ, ਤੁਸੀਂ ਸਰਕਾਰ ਤੋਂ ਬਹੁਤ ਸਾਰੀਆਂ ਮੌਤਾਂ ਇੱਦਾਂ ਹੋ ਰਹੀਆਂ ਨੇ, ਇਹਦਾ ਕਾਰਨ ਪਤਾ ਕਰਨ ਦੀ ਕੋਈ
ਇਹ ਬੜੀ ਦੁਖਦਾਇਕ ਗੱਲ ਆ। ਮੈਂ ਤਾਂ ਮਤਲਬ ਰੋਜ਼ ਵਾਲੀ ਡਿਊਟੀ ਲਾ ਲਓ ਮੇਰੀ, ਅਜੇ ਅਸੀਂ ਗੁਰਦਾਸਪੁਰ ਤੋਂ ਤੁਰੇ ਹਾਂ ਤੇ ਹੁਣੇ ਧੂਰੀ ਦਾ ਇੱਕ ਮੁੰਡਾ ਮਰ ਗਿਆ ਉੱਥੇ ਵਿਚਾਰਾ, ਹੁਣੇ ਉੱਥੋਂ ਕਾਲ ਆਈ ਕਿ ਉਹਦੀ ਡੈੱਡ ਬਾਡੀ ਮੰਗਵਾਉਣੀ। ਮੈਨੂੰ ਬੜਾ ਅਫਸੋਸ ਹੈ। ਐਕਚੁਅਲੀ ਕੀ ਆ ਕਿ ਵਰਲਡ ਵਾਈਡ ਜਿਹੜੀ ਆਰਥਿਕ ਸਥਿਤੀ ਆ ਬਹੁਤੀ ਚੰਗੀ ਨਹੀਂ। ਆਪਣੇ ਬੱਚੇ ਜਿਹੜੇ, ਇਹ ਤੇ ਬੱਚਾ ਸੈੱਟ ਸੀਗਾ, ਇਹਦਾ ਤਾਂ ਬੜੀ ਪਤਾ ਨਹੀਂ ਕਿਉਂ ਅਟੈਕ ਆ ਗਿਆ। ਇਹਦਾ 8-9 ਸਾਲ ਦਾ, ਆਪਣੇ ਟਰਾਲੇ ਟਰੂਲੇ ਵਧੀਆ ਕੰਮ ਸੀ ਇਹਦਾ, ਠੀਕ ਸੀਗਾ। ਪਰ ਕਈ ਜਿਹੜੇ ਮੁੰਡੇ ਜ਼ਿਆਦਿਆਂ ਦੀ ਡੈਥ ਹੋ ਰਹੀ, ਉਹ ਜਿਹੜੇ ਨਵੇਂ ਜਾਂਦੇ ਐਜੂਕੇਸ਼ਨ ਦੇ ਬਹਾਨੇ, ਜਿਹੜਾ ਕੰਮ ਕਰਨ ਜਾਂਦੇ, ਇੱਥੋਂ ਮਾਪੇ ਵਿਚਾਰੇ ਕੋਈ 2 ਕਿੱਲੇ ਵੇਚਦਾ, ਕੋਈ 3 ਕਿੱਲੇ ਵੇਚਦਾ, ਉੱਥੇ ਜਾ ਕੇ ਜਿੰਨੀ ਆਪਾਂ ਨੂੰ ਲੱਗਦਾ। ਮੈਂ ਖੁਦ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਗੈਸ ਸਟੇਸ਼ਨ ਤੇ ਕੰਮ ਕਰਦਾ ਰਿਹਾ, ਮੇਰੇ ਬੱਚੇ ਉੱਥੇ ਆ, ਉਹ ਵੀ ਟਰੱਕਿੰਗ ਦਾ ਕੰਮ ਕਰਦੇ। ਮੈਨੂੰ ਪਤਾ ਕਿ ਬਹੁਤ ਔਖਾ ਕੰਮ ਆ, ਮਿਹਨਤ ਕਰਨੀ, 24-24 ਘੰਟੇ ਸਾਡੇ ਬੱਚੇ ਉੱਥੇ ਕੰਮ ਕਰਦੇ। ਸੋ ਨਵੇਂ ਗਏ ਬੱਚੇ ਨੂੰ ਐਂ ਲੱਗਦਾ ਹੁੰਦਾ ਕਿ ਜਿੱਦਾਂ ਸ਼ਾਇਦ ਉੱਥੇ ਰੁੱਖਾਂ ਦੇ ਨਾਲ ਡਾਲਰ ਲੱਗੇ ਆ, ਤੇ ਉਹਨਾਂ ਨੂੰ ਹੁੰਦਾ ਕਿ ਜਾ ਕੇ ਭੱਜ ਕੇ ਉੱਥੋਂ ਲਾਹ ਕੇ ਲੈ ਆਉਣੇ। ਤੇ ਮੈਨੂੰ ਲੱਗਦਾ ਥੋੜਾ ਜਿਹਾ ਉੱਥੇ ਸਟ੍ਰੈਸ ਹੈ ਆਪਣੇ ਨਵੇਂ ਬੱਚਿਆਂ ਦੇ ਵਿੱਚ ਨਾ, ਕਿਉਂਕਿ ਘਰ ਦੇ ਵਿਚਾਰਿਆਂ ਨੇ ਕਿਸੇ ਨੇ 2 ਕਿੱਲੇ ਵੇਚੇ ਆ, ਕਿਸੇ ਨੇ ਕਿੱਲਾ ਵੇਚਿਆ, ਕਿਸੇ ਨੇ 2.5 ਕਿੱਲੇ, 3 ਕਿੱਲੇ ਵੇਚ ਕੇ ਭੇਜਿਆ। ਉਹਦੇ ਮਨ ਤੇ ਹੁੰਦਾ, ਯੰਗ ਜਨਰੇਸ਼ਨ ਆਪਣੀ, ਮੁੰਡੇ ਦੇ ਮਨ ਤੇ ਹੁੰਦਾ ਕਿ ਪਿੱਛੋਂ ਮਾਪਿਆਂ ਨੇ ਵਿਚਾਰਿਆਂ ਨੇ ਆਰਥਿਕ ਤੌਰ ਤੇ ਤੰਗੀ ਚ ਆ ਕੇ ਘੱਲਿਆ ਹੁੰਦਾ।
ਸਾਡੇ ਨਾਲ ਤੇ ਜਿਹੜਾ ਦੁਖਾਂਤ ਹੋਇਆ, ਉਹ ਮੈਂ ਤੇ ਰੱਬ ਅੱਗੇ ਅਰਦਾਸ ਕਰਦਾ ਕਿ ਕਦੀ ਵੀ ਕਿਸੇ ਵੈਰੀ ਦੁਸ਼ਮਣ ਦੇ ਨਾਲ ਵੀ ਨਾ ਇਸ ਤਰ੍ਹਾਂ ਦੀ ਗੱਲ ਹੋਵੇ। ਧਾਰੀਵਾਲ ਸਾਹਿਬ ਆਏ ਆ ਚੱਲ ਕੇ ਅਫਸੋਸ ਕਰਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਬੜੀ ਹੌਸਲਾ ਦਿੱਤਾ ਕਿ ਜੇ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਡੈੱਡ ਬਾਡੀ ਲਿਆਉਣ ਦੇ ਵਿੱਚ ਕੋਈ ਵੀ ਲੋੜ ਪੈਂਦੀ ਆ ਤੇ ਤੁਸੀਂ ਸਾਨੂੰ ਕਾਲ ਕਰੋਗੇ ਤੇ ਅਸੀਂ ਜ਼ਰੂਰ ਮਤਲਬ ਜਿਹੜੀ ਆ ਤੁਹਾਡੀ ਹੈਲਪ ਕਰਾਂਗੇ। ਬਾਕੀ ਡੈੱਡ ਬਾਡੀ ਜਿਹੜੀ ਆ ਉਹ ਵੀਰਵਾਰ ਦਾ ਟਾਈਮ ਉਹਨਾਂ ਨੇ ਦਿੱਤਾ ਆ ਕਿ 2 ਤਰੀਕ ਨੂੰ ਉੱਥੋਂ ਜਿਹੜੀ ਆ ਉਹ ਚੱਲ ਪਊਗੀ ਤੇ 4 ਤਰੀਕ ਨੂੰ ਸ਼ਾਇਦ ਐਤਵਾਰ ਇੱਥੇ ਸਾਡੇ ਕੋਲ ਪਹੁੰਚ ਜਾਵੇ। ਬਾਕੀ ਮੈਂ ਤੇ ਇੰਨਾ ਕੀ ਕਹਿ ਸਕਦਾ ਕਿ ਪਰਮਾਤਮਾ ਸੱਚੇ ਪਾਤਸ਼ਾਹ ਸਾਰੇ ਬੱਚੇ ਜਿੰਨੇ ਵੀ ਬਾਹਰ ਗਏ ਨੇ, ਉਹਨਾਂ ਦਾ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਉਹਨਾਂ ਤੇ, ਤੇ ਕਦੀ ਵੀ ਕਿਤੇ ਜੋ ਘਟਨਾ ਸਾਡੇ ਨਾਲ ਵਾਪਰੀ ਆ, ਕਦੀ ਵੈਰੀ ਦੁਸ਼ਮਣ ਦੇ ਬੱਚੇ ਦੇ ਨਾਲ ਵੀ ਨਾ ਵਾਪਰੇ।